ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ the unmute ਤੇ ਇਸ ਵਕਤ ਵੱਡੀ ਖਬਰ ਤੇ ਚਰਚਾ ਕਰਨ ਵਾਸਤੇ ਹਾਜ਼ਰ ਹੋਏ ਹਾਂ। ਜੰਗਬੰਦੀ ਦੇ ਉੱਤੇ ਦੋਨਾਂ ਮੁਲਕਾਂ ਦੀ ਸਹਿਮਤੀ ਬਣੀ ਹੈ ਤੇ ਵਿਚੋਲਗੀ ਜਿਹੜੀ ਹੈ ਅਮਰੀਕਾ ਨੇ ਕੀਤੀ ਹੈ। ਕਿਤੇ ਨਾ ਕਿਤੇ ਸਰਹੱਦੀ ਇਲਾਕੇ ਦੇ ਵਿੱਚ ਵਸਦੇ ਲੋਕਾਂ ਦੇ ਲਈ ਖਾਸ ਤੌਰ ਤੇ ਇਹ ਵੱਡੀ ਰਾਹਤ ਵਾਲੀ ਖਬਰ ਹੈ। ਅਸਲ ਦੇ ਵਿੱਚ ਇਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਇਸ ਦੇ ਪਿੱਛੇ ਕੀ ਕੀ ਕਾਰਨ ਰਹੇ ਨੇ, ਉਸ ਤੇ ਚਰਚਾ ਕਰਾਂਗੇ। ਮੇਰੇ ਨਾਲ the unmute ਦੇ ਮੁੱਖ ਸੰਪਾਦਕ ਤਜਿੰਦਰ ਫਤਿਹਪੁਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲੇ ਜਾਣਨਾ ਚਾਹਾਂਗੇ ਕਿ ਜੰਗਬੰਦੀ ਦੇ ਉੱਤੇ ਸਹਿਮਤੀ ਜਿਹੜੀ ਹੈ ਅਚਾਨਕ ਹੋਈ ਹੈ। ਹੁਣ ਤੱਕ ਵੀ ਇਹ ਆਸਾਰ ਬਣੇ ਹੋਏ ਸੀ ਕਿ ਰਾਤ ਹੋਣ ਵਾਲੀ ਹੈ ਤੇ ਕੁਝ ਵੀ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਹੋ ਸਕਦਾ ਹੈ। ਇਹ ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ, ਪਹਿਲਾਂ ਤਾਂ ਇਹ ਰਾਹਤ ਭਰੀ ਖਬਰ ਹੈ ਦੋਵਾਂ ਮੁਲਕਾਂ ਵਾਸਤੇ, ਪਾਕਿਸਤਾਨ ਵਾਸਤੇ ਵੀ, ਭਾਰਤ ਵਾਸਤੇ ਵੀ, ਖਾਸ ਕਰਕੇ ਉੱਥੋਂ ਦੇ ਬਸ਼ਿੰਦਿਆਂ ਵਾਸਤੇ, ਵਸਨੀਕਾਂ ਵਾਸਤੇ, ਕਿ ਦੋਵਾਂ ਦੇਸ਼ਾਂ ਨੇ ਸਹਿਮਤੀ ਪ੍ਰਗਟ ਕੀਤੀ ਹੈ ਜੰਗਬੰਦੀ ਦੀ, ਯਾਨੀ ਕਿ ਅੱਜ ਸ਼ਾਮ 5 ਵਜੇ ਤੋਂ ਬਾਅਦ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦੇ ਖਿਲਾਫ ਹਮਲਾ ਕਰਨ ਦੀ ਕਾਰਵਾਈ ਹੈ ਜਿਹੜੀ ਉਹ ਰੋਕ ਦਿੱਤੀ ਹੈ।
ਹੂੰ ਹੂੰ
ਕਿਉਂਕਿ ਕਹਿੰਦੇ ਜਦੋਂ ਕੋਈ ਬੰਬ ਚੱਲਦਾ ਹੈ, ਉਹ ਧਰਮ, ਜ਼ਾਤ, ਮਜ਼ਹਬ ਕੁਝ ਨਹੀਂ ਦੇਖਦਾ, ਉਹਨੇ ਸਿਰਫ ਉਹਦਾ ਇੱਕੋ ਹੀ ਮਕਸਦ ਹੁੰਦਾ, ਤਬਾਹੀ ਕਰਨਾ।
ਬਿਲਕੁਲ। ਹੂੰ
ਸੋ ਜੰਗ ਵੀ ਸਿਰਫ ਤਬਾਹੀ ਦੇ ਨਿਸ਼ਾਨ ਛੱਡਦਾ, ਪਰ ਕਈ ਵਾਰੀ ਜੰਗ ਇਸ ਕਰਕੇ ਵੀ ਜ਼ਰੂਰੀ ਹੋ ਜਾਂਦੀ ਹੈ, ਜੇਕਰ ਤੁਹਾਡੇ ਤੇ ਕੋਈ ਗੁਆਂਢੀ ਦੇਸ਼ ਹੈ ਜਿਹੜਾ ਲਗਾਤਾਰ ਹਮਲੇ ਕਰੇ ਤਾਂ ਫਿਰ ਜੰਗ ਉਸ ਵੇਲੇ ਜ਼ਰੂਰੀ ਵੀ ਹੋ ਜਾਂਦੀ ਹੈ।
ਹੂੰ
ਸੋ ਇਹ ਸੁਖਾਵੀਂ ਖਬਰ ਹੈ ਆਈ ਹੈ ਕਿ ਦੋਵਾਂ ਦੇਸ਼ਾਂ ਨੇ ਸਹਿਮਤੀ ਪ੍ਰਗਟ ਕੀਤੀ ਹੈ ਜੰਗਬੰਦੀ ਤੇ।
ਬਿਲਕੁਲ। ਹੂੰ
ਸੋ ਇਹਦੇ ਵਿਚਕਾਰ ਜਿਹੜੀ ਭੂਮਿਕਾ ਨਿਭਾਈ ਹੈ ਉਹ ਅਮਰੀਕਾ ਨੇ ਨਿਭਾਈ ਹੈ।
ਬਿਲਕੁਲ।
ਸੋ ਡੋਨਾਲਡ ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ ਨੇ ਟਵੀਟ ਕੀਤਾ, ਉਹਨਾਂ ਨੇ ਐਕਸ ਤੇ ਜਾਣਕਾਰੀ ਦਿੱਤੀ ਕਿ ਦੇਰ ਰਾਤ ਤੱਕ ਸਾਡੀ ਜਿਹੜੀ ਗੱਲਬਾਤ ਹੈ ਉਹ ਪਾਕਿਸਤਾਨ ਤੇ ਭਾਰਤ ਦੇ ਨਾਲ ਹੁੰਦੀ ਰਹੀ ਹੈ।
ਹੂੰ
ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨਾਲ ਗੱਲਬਾਤ ਹੋਈ ਹੈ, ਦੋਵਾਂ ਦੇਸ਼ਾਂ ਦੇ ਵਿਦੇਸ਼ ਮੰਤਰੀਆਂ ਦੇ ਨਾਲ ਗੱਲਬਾਤ ਹੋਈ ਹੈ। ਉਸ ਤੋਂ ਬਾਅਦ ਦੋਵਾਂ ਦੇਸ਼ਾਂ ਨੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਅਸੀਂ ਜੰਗਬੰਦੀ ਲਈ ਤਿਆਰ ਹਾਂ ਤੇ ਅਸੀਂ ਇਸ ਜੰਗ ਤੇ ਵਿਰਾਮ ਲਾਉਣ ਲਈ ਦੋਵੇਂ ਸਹਿਮਤ ਹਾਂ।
ਹੂੰ
ਸੋ ਸਹਿਮਤੀ ਹੋ ਗਈ ਹੈ। ਹੁਣ ਦੋਵਾਂ ਦੇਸ਼ਾਂ ਦੇ ਜਿਹੜੇ ਫੌਜ ਦੇ ਅਧਿਕਾਰੀ ਨੇ, ਡਾਇਰੈਕਟਰ ਜਨਰਲ, ਉਹਨਾਂ ਦੋਵਾਂ ਨੇ ਆਪਸ ਦੇ ਵਿੱਚ 12 ਤਰੀਕ ਨੂੰ 12 ਵਜੇ ਮੁੜ ਤੋਂ ਗੱਲਬਾਤ ਕਰਨੀ ਹੈ।
ਹੂੰ
ਅੱਜ ਵੀ ਉਹਨਾਂ ਦੀ ਲੰਮੀ ਗੱਲ ਹੈ ਜਿਹੜੀ ਹੋਈ ਹੈ।
DGMO।
DGMO ਦੋਵਾਂ ਦੇਸ਼ਾਂ ਦੇ ਨੇ ਜਿਹੜੇ, ਦੋਵਾਂ ਦੀ ਗੱਲ ਹੋਈ ਆਪਸ ਦੇ ਵਿੱਚ।
ਹੂੰ ਹੂੰ ਹੂੰ
ਸੋ ਉਹਨਾਂ ਨੇ 12 ਤਰੀਕ ਨੂੰ 12 ਵਜੇ ਮੁੜ ਤੋਂ ਗੱਲਬਾਤ ਕਰਨੀ ਹੈ। ਪਰ ਫਿਲਹਾਲ ਦੀ ਘੜੀ ਦੋਵਾਂ ਦੇਸ਼ਾਂ ਦੇ ਇਹਨਾਂ ਅਧਿਕਾਰੀਆਂ ਨੇ ਅੱਗੇ ਆਦੇਸ਼ ਜਾਰੀ ਕਰ ਦਿੱਤੇ ਨੇ ਕਿ ਹੁਣ ਕੋਈ ਵੀ ਦੇਸ਼ ਹੈ ਜਿਹੜਾ ਕਾਰਵਾਈ ਨਹੀਂ ਕਰੇਗਾ।
ਹੂੰ
ਸੋ ਪਿੰਡਾਂ ਦੇ ਵਿੱਚ ਅਸੀਂ ਅਕਸਰ ਕਹਿੰਦੇ ਹੁੰਦੇ ਆ ਕਿ ਜਦੋਂ ਪਿੰਡ ਦੇ ਵਿੱਚ ਧੜੇਬੰਦੀ ਹੁੰਦੀ ਹੈ ਜਾਂ ਛੋਟੇ-ਮੋਟੇ ਤਕਰਾਰ, ਦੁਸ਼ਮਣੀ, ਲੜਾਈ ਝਗੜੇ ਪਿੰਡਾਂ ਦੇ ਵਿੱਚ ਵੀ ਹੁੰਦੇ ਨੇ, ਸੋ ਪਿੰਡਾਂ ਦੀ ਪੰਚਾਇਤ ਉਹਨੂੰ ਨਿਬੇੜ ਦਿੰਦੀ ਹੈ ਜਾਂ ਸਰਪੰਚ ਵਿੱਚ ਬਹਿ ਕੇ ਨਿਬੇੜ ਦਿੰਦਾ ਹੈ।
ਹੂੰ ਬਿਲਕੁਲ।
ਸੋ ਕੁੱਲ ਮਿਲਾ ਕੇ ਅਮਰੀਕਾ ਭਾਰਤ ਤੇ ਪਾਕਿਸਤਾਨ ਦੇ ਇਸ ਲੜਾਈ ਦੇ ਵਿਚਕਾਰ ਇੱਕ ਸਰਪੰਚ ਦੀ ਭੂਮਿਕਾ ਨਿਭਾਈ ਹੈ।
ਹੂੰ
ਸੋ ਦੋਵਾਂ ਦੇਸ਼ਾਂ ਨੂੰ ਸਹਿਮਤੀ ਵੱਲ ਲੈ ਕੇ ਜਾ ਰਿਹਾ।
ਹੂੰ
ਸੋ ਉਮੀਦ ਕਰਾਂਗੇ ਕਿ ਦੋਵੇਂ ਦੇਸ਼ ਨੇ ਜਿਹੜੇ ਜੰਗਬੰਦੀ ਦੀ ਉਲੰਘਣਾ ਨਹੀਂ ਕਰਨਗੇ, ਤਾਂ ਕਿ ਦੋਵਾਂ ਦੇਸ਼ਾਂ 'ਚ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਜਾਨੀ ਮਾਲੀ ਨੁਕਸਾਨ ਆਮ ਲੋਕਾਂ ਦਾ ਨਾ ਹੋਵੇ।
ਹੂੰ ਹੂੰ। ਪਰ ਇੱਕ ਵੱਡਾ ਸਵਾਲ ਇਹ ਵੀ ਪੈਦਾ ਹੁੰਦਾ ਕਿ ਅਮਰੀਕਾ ਹੀ ਕਿਉਂ ਅੱਗੇ ਆਇਆ, ਇਹ ਵੀ ਇੱਕ ਵੱਡਾ ਸਵਾਲ ਹੈ। G7 ਦੇ ਵਿੱਚ ਕਈ ਹੋਰ ਦੇਸ਼ ਵੀ ਨੇ, ਪਰ ਅਮਰੀਕਾ ਨੇ ਕਿਉਂ ਪਹਿਲ ਕੀਤੀ ਹੈ, ਵੀ ਇੱਕ ਵੱਡਾ ਸਵਾਲ ਹੈ। ਲੋਕਾਂ ਦੇ ਮਨ ਦੇ ਵਿੱਚ ਹੋਵੇਗਾ ਕਿ ਅਮਰੀਕਾ ਨੇ ਕਿਸ ਦਾ ਸਾਥ ਦਿੱਤਾ ਹੈ।
ਅਮਰੀਕਾ ਦੋਵਾਂ ਦੇਸ਼ਾਂ ਨਾਲ ਪਹਿਲੇ ਦਿਨ ਤੋਂ ਸੰਪਰਕ ਦੇ ਵਿੱਚ ਸੀ।
ਹੂੰ
ਅਮਰੀਕਾ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਹੈ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਫੌਜ ਹੈ ਜਾਂ ਤਾਕਤ ਹੈ, ਉਹ ਅਮਰੀਕਾ ਮੰਨਿਆ ਜਾਂਦਾ ਹੈ।
ਹੂੰ ਬਿਲਕੁਲ।
ਹਾਲਾਂਕਿ ਚਾਈਨਾ ਵੀ ਦਾਅਵਾ ਕਰਦਾ ਹੈ ਕਿ ਅਸੀਂ ਬਹੁਤ ਤਰੱਕੀ ਕਰ ਲਈ ਹੈ, ਪਰ ਉਹਦੇ ਬਾਵਜੂਦ ਹੈ ਜਿਹੜਾ, ਔਰ ਦੂਜੀ ਗੱਲ ਇਹ ਹੈ ਕਿ ਭਾਰਤ ਦੇ ਅਮਰੀਕਾ ਨਾਲ ਸੰਬੰਧ ਨੇ ਜਿਹੜੇ ਬਹੁਤ ਸੁਖਾਵੇਂ ਨੇ, ਭਾਰਤ ਦੇ ਚੀਨ ਨਾਲ ਸੰਬੰਧ ਸੁਖਾਵੇਂ ਨਹੀਂ।
ਹੂੰ ਬਿਲਕੁਲ। ਹੂੰ
ਇਸੇ ਤਰ੍ਹਾਂ ਪਾਕਿਸਤਾਨ ਹੈ ਜਿਹੜਾ, ਪਾਕਿਸਤਾਨ ਦੇ ਕਿਸੇ ਵੀ ਮੁਲਕ ਦੇ ਨਾਲ ਬਹੁਤੇ ਸੁਖਾਵੇਂ ਸੰਬੰਧ ਨਹੀਂ, ਪਰ ਅਮਰੀਕਾ ਬਹੁਤ ਸਾਰੇ ਮੁਲਕਾਂ ਨੂੰ ਹਥਿਆਰ ਵੀ ਸਪਲਾਈ ਕਰਦਾ ਹੈ।
ਹੂੰ
ਬਹੁਤ ਸਾਰੇ ਜਿਹੜੇ ਮਤਲਬ ਆਧੁਨਿਕ ਹਥਿਆਰ ਨੇ ਉਹ ਅਮਰੀਕਾ ਤੋਂ ਸਪਲਾਈ ਹੁੰਦੇ ਨੇ, ਬਹੁਤ ਸਾਰੇ ਦੇਸ਼ਾਂ ਨੂੰ ਫੰਡਿੰਗ ਵੀ ਹੁੰਦੀ ਹੈ।
ਹੂੰ
ਸੋ ਅਮਰੀਕਾ ਦਾ ਬੜਾ ਵੱਡਾ ਰੋਲ ਹੈ। ਸੋ ਇਸ ਕਰਕੇ ਅਮਰੀਕਾ ਦੀ ਭਾਰਤ ਦੇ ਨਾਲ ਹੈ ਜਿਹੜੀ ਉਹ ਸਾਂਝ ਵੀ ਨੇੜਤਾ ਵਾਲੀ ਹੈ। ਸੋ ਅਮਰੀਕਾ ਨੇ ਵਿੱਚ ਪੈ ਕੇ, ਉਹ ਪਹਿਲੇ ਦਿਨੋਂ ਤੁਸੀਂ ਦੇਖਿਆ ਹੋਣਾ ਕਿ ਪਹਿਲੇ ਦਿਨ ਤੋਂ ਹੀ ਅਮਰੀਕਾ ਦੇ ਬਿਆਨ ਆ ਰਹੇ ਸੀ ਕਿ ਦੋਵਾਂ ਦੇਸ਼ਾਂ ਨੂੰ ਜੰਗ ਤੋਂ ਰੁਕਣਾ ਚਾਹੀਦਾ, ਦੋਵਾਂ ਦੇਸ਼ਾਂ ਨੂੰ ਨੁਕਸਾਨ ਤੋਂ ਬਚਣਾ ਚਾਹੀਦਾ।
ਹੂੰ ਬਿਲਕੁਲ। ਹੂੰ
ਸੋ ਕੁੱਲ ਮਿਲਾ ਕੇ ਲਗਾਤਾਰ ਮੇਰੇ ਖਿਆਲ ਹੈ ਅਮਰੀਕਾ ਇਹ ਕੋਸ਼ਿਸ਼ਾਂ ਕਰ ਰਿਹਾ ਸੀ, ਜਿਹਦੇ ਚੱਲਦਿਆਂ ਅੱਜ ਜਿਹੜਾ ਜੰਗਬੰਦੀ ਹੋਈ ਹੈ ਤੇ ਯਾਨੀ ਕਿ ਜੰਗ ਨੂੰ ਵਿਰਾਮ ਲੱਗਾ ਹੈ।
ਹੂੰ। ਸਰ, ਇੱਕ ਹੋਰ ਸਵਾਲ ਹੈ, ਜਿਸ ਤਰੀਕੇ ਦੇ ਨਾਲ ਦੋਨਾਂ ਦੇਸ਼ਾਂ ਦੇ ਵਿੱਚ ਕਾਰਵਾਈ ਹੁੰਦੀ ਦੇਖਣ ਨੂੰ ਮਿਲੀ ਹੈ, ਇਹਦੇ ਵਿੱਚ S-4 defence system ਨੇ ਬੜਾ ਰੋਲ ਅਦਾ ਕੀਤਾ ਹੈ। ਜਦੋਂ ਪਾਕਿਸਤਾਨ ਦੇ ਵੱਲੋਂ ਕੋਈ ਮਿਜ਼ਾਈਲ ਆਉਂਦੀ ਸੀ ਤਾਂ ਉਸ ਨੂੰ ਰਸਤੇ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਜਾਂਦਾ ਸੀ, ਆਸਮਾਨ ਦੇ ਵਿੱਚ ਹੀ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
S-400 ਜਿਹੜਾ ਡਿਫੈਂਸ ਸਿਸਟਮ ਹੈ ਭਾਰਤ ਦਾ, ਉਹ ਬਹੁਤ ਤਗੜਾ ਪ੍ਰਭਾਵਸ਼ਾਲੀ ਸਾਬਤ ਹੋਇਆ।
ਹੂੰ ਹੂੰ
ਸਾਬਤ ਇਸ ਕਰਕੇ ਹੋਇਆ ਹੈ ਕਿਉਂਕਿ ਪਾਕਿਸਤਾਨ ਨੇ ਜਿੰਨੇ ਵੀ ਹਮਲੇ ਕੀਤੇ, ਭਾਵੇਂ ਉਹ ਡਰੋਨ ਹਮਲੇ ਸੀ, ਭਾਵੇਂ ਉਹ ਮਿਜ਼ਾਈਲਾਂ ਸੀ, ਭਾਵੇਂ ਉਹਨਾਂ ਦੇ ਲੜਾਕੂ ਜਹਾਜ਼ਾਂ ਨਾਲ ਹਮਲੇ ਸੀ, ਇੱਕ ਵੀ ਉਹਨਾਂ ਨੇ ਹਮਲਾ ਹੋਣ ਨਹੀਂ ਦਿੱਤਾ।
ਹੂੰ ਬਿਲਕੁਲ।
ਸਾਰੇ ਦੇ ਸਾਰੇ ਹਮਲੇ ਨੇ ਜਿਹੜੇ ਉਹ ਰੋਕ ਦਿੱਤੇ, ਨਸ਼ਟ ਕਰ ਦਿੱਤੇ, ਨਕਾਰਾ ਕਰ ਦਿੱਤੇ। ਸੋ ਅੱਜ ਵੀ ਇੱਕ ਲੰਘੀ ਰਾਤ ਦੀ ਜੇ ਮੈਂ ਗੱਲ ਕਰਾਂ ਤਾਂ ਸਿਰਸਾ ਦੇ ਵਿੱਚ ਜਿਹੜਾ ਏਅਰ ਬੇਸ ਹੈ ਉੱਥੇ ਉਹਨਾਂ ਨੇ ਹਮਲਾ ਕਰਨਾ ਸੀ, ਉਹਨੂੰ ਵੀ ਉਹਨਾਂ ਦੀ ਮਿਜ਼ਾਈਲ ਨੂੰ ਭਾਰਤ ਦੇ ਫੌਜੀਆਂ ਨੇ, ਜਵਾਨਾਂ ਨੇ ਨਕਾਰਾ ਕਰ ਦਿੱਤਾ।
ਹੂੰ ਹੂੰ
ਉਹਦੇ ਜਿਹੜੇ ਅੰਸ਼ ਨੇ ਮਿਜ਼ਾਈਲ ਦੇ, ਉਹ ਕਹਿੰਦੇ 16 ਕਿਲੋਮੀਟਰ ਦੇ ਘੇਰੇ 'ਚ ਜਿੰਨੇ ਵੀ ਪਿੰਡ ਨੇ ਉਹਨਾਂ 'ਚ ਉਹਦੇ ਟੁਕੜੇ ਦੇਖਣ ਨੂੰ ਮਿਲੇ ਨੇ। ਸੋ ਸਾਡੇ ਕੋਲ ਅਤੀ ਆਧੁਨਿਕ ਹਥਿਆਰ ਨੇ, ਜਿਹਦਾ ਪਾਕਿਸਤਾਨ ਨੂੰ ਵੀ ਹੁਣ ਪਤਾ ਲੱਗ ਗਿਆ ਕਿ ਭਾਰਤ ਐਵੇਂ ਨਹੀਂ ਗੱਲਾਂ ਕਰਦਾ।
ਹੂੰ ਹੂੰ ਹੂੰ
ਔਰ ਦੂਜੀ ਗੱਲ ਭਾਰਤ ਨੇ ਵੀ ਕਿਹਾ ਕਿ ਜੇਕਰ ਕੋਈ ਵੀ ਅੱਤਵਾਦੀ ਕਾਰਵਾਈ ਹੁੰਦੀ ਹੈ, ਉਹਨੂੰ ਸਾਡੇ ਦੇਸ਼ ਦੇ ਖਿਲਾਫ ਯੁੱਧ ਹੀ ਮੰਨਿਆ ਜਾਏਗਾ, ਅਸੀਂ ਫਿਰ ਪਿੱਛੇ ਨਹੀਂ ਹਟਾਂਗੇ।
ਹੂੰ ਬਿਲਕੁਲ। ਹੁਣ ਵੀ ਸਟੇਟਮੈਂਟ ਤੋਂ ਬਾਅਦ ਵੀ ਜੈ ਸ਼ੰਕਰ ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕਿਹਾ ਹੈ ਕਿ ਸਹਿਮਤੀ ਜ਼ਰੂਰ ਬਣ ਗਈ ਹੈ, ਪਰ ਅੱਤਵਾਦ ਨੂੰ ਹਜੇ ਵੀ ਅਸੀਂ ਜਿਹੜਾ ਸਵੀਕਾਰ ਨਹੀਂ ਕਰਾਂਗੇ।
ਇਹ ਵੀ ਭਾਰਤ ਨੇ ਕਹਿ ਤਾ ਅੱਜ।
ਜੇਕਰ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਮੁੜ ਤੋਂ ਹੁੰਦੀ ਹੈ ਤਾਂ ਅਸੀਂ ਜਵਾਬ ਦੇਣ ਵਾਸਤੇ ਬਿਲਕੁਲ ਤਿਆਰ ਹਾਂ।
ਬਿਲਕੁਲ, ਤੁਸੀਂ ਪਿੱਛੇ ਜਾਓ ਕਿ 22 ਤਰੀਕ ਨੂੰ, 22 ਅਪ੍ਰੈਲ 2025 ਨੂੰ ਪਹਿਲਗਾਮ ਦੇ ਵਿੱਚ ਜਿਹੜੇ ਸੈਲਾਨੀ ਸੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆਏ, ਉਹਨਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਕਿ ਤੁਸੀਂ ਹਿੰਦੂ ਧਰਮ ਦੇ ਹੋ, ਉਹਨਾਂ ਨੂੰ ਚੁਣ-ਚੁਣ ਕੇ ਮਾਰਿਆ ਗਿਆ ਅੱਤਵਾਦੀਆਂ ਵੱਲੋਂ।
ਹੂੰ ਹੂੰ
26 ਜਿਹੜੀਆਂ ਮੌਤਾਂ ਨੇ ਹੋਈਆਂ, ਜਿਹਦੇ ਵਿੱਚ ਕੁਝ ਦਿਨ ਹੋਏ ਸੀ ਇੱਕ ਵਿਆਹ ਹੋਏ ਨੂੰ, ਉਹ ਜੋੜਾ ਵੀ ਉੱਥੇ ਸੀਗਾ, ਸੋ ਵਿਚਾਰੀ ਵਿਧਵਾ ਹੋ ਗਈ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ।
ਹੂੰ ਬਿਲਕੁਲ।
ਤੇ ਸੋ ਇਸ ਕਾਰਵਾਈ ਤੋਂ ਬਾਅਦ ਅਗਲੇ ਦਿਨ ਹੀ ਭਾਰਤ ਸਰਕਾਰ ਦਾ ਜਿਹੜਾ ਸਖਤ ਰੁਖ ਸੀਗਾ, ਉਹਨਾਂ ਨੇ ਜਿਹੜਾ ਸਿੰਧੂ ਨਦੀ ਦਾ ਜਿਹੜਾ ਪਾਣੀ ਜਾਂਦਾ ਸੀਗਾ ਉਹ ਰੋਕਤਾ ਸੀ।
ਹੂੰ
ਫਿਰ ਇਹ ਲਗਾਤਾਰ ਇਹ ਸਾਰਾ ਕੁਝ ਚੱਲਦਾ ਰਿਹਾ। 6 ਤੇ 7 ਮਈ ਦੀ ਦਰਮਿਆਨੀ ਰਾਤ ਨੂੰ ਪਾਕਿਸਤਾਨ ਦੇ ਉੱਤੇ ਫਿਰ ਭਾਰਤ ਵੱਲੋਂ ਹਮਲੇ ਕੀਤੇ ਗਏ ਆ। 9 ਥਾਵਾਂ ਤੇ ਹਮਲੇ ਹੋਏ ਆ ਜਿੱਥੇ ਅੱਤਵਾਦੀਆਂ ਦੇ ਕੈਂਪ ਸੀ।
ਹੂੰ ਬਿਲਕੁਲ। ਹੂੰ
ਸੋ ਉਹਨਾਂ ਨੂੰ ਨਸ਼ਟ ਕੀਤਾ ਗਿਆ, ਪੂਰੀ ਤਰ੍ਹਾਂ ਤਬਾਹ ਕੀਤਾ ਗਿਆ ਔਰ ਕਿਸੇ ਵੀ ਸਿਵਲੀਅਨ ਤੇ ਭਾਰਤ ਨੇ ਜਿਹੜਾ ਹਮਲਾ ਨਹੀਂ ਕੀਤਾ। ਔਰ ਇਹ ਉੱਥੋਂ ਦੀ ਆਵਾਮ ਵੀ ਕਹਿ ਰਹੀ ਹੈ ਕਿ ਭਾਰਤ ਨੇ ਜਿੱਥੇ ਜਿੱਥੇ ਟਾਰਗੇਟ ਕੀਤਾ ਉਹਨਾਂ ਨੇ ਹਮਲਾ ਕੀਤਾ। ਭਾਰਤ ਨੇ ਜਿੱਥੇ ਜਿੱਥੇ ਵੀ ਹਮਲਾ ਕੀਤਾ, ਮਿਜ਼ਾਈਲ ਡੇਗੀ, ਉਹਨੂੰ ਪਾਕਿਸਤਾਨ ਦੀ ਆਰਮੀ ਰੋਕ ਨਹੀਂ ਸਕੀ।
ਹੂੰ ਹੂੰ
ਸੋ ਇਹਨਾਂ ਨੇ, ਭਾਰਤ ਨੇ ਪਹਿਲੇ ਦਿਨ ਹੀ ਕਿਹਾ ਸੀ ਕਿ ਇਹ ਹਮਲਾ ਅਸੀਂ ਪਾਕਿਸਤਾਨ ਤੇ ਨਹੀਂ ਕੀਤਾ, ਇਹ ਹਮਲਾ ਅਸੀਂ ਅੱਤਵਾਦੀ ਟਿਕਾਣਿਆਂ ਤੇ ਕੀਤਾ, ਅੱਤਵਾਦੀਆਂ ਤੇ ਕੀਤਾ।
ਹੂੰ ਬਿਲਕੁਲ। ਅੱਤਵਾਦੀ। ਹੂੰ
ਔਰ ਜਿਹੜੇ ਅੱਤਵਾਦੀ ਮਰੇ ਉਹਨਾਂ ਨੂੰ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਜਨਾਜ਼ਾ ਜਿਹੜਾ ਉਹ ਕੱਢਿਆ ਗਿਆ, ਉਹਨਾਂ ਨੂੰ ਸਪੁਰਦੇ ਖਾਕ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ। ਇਹ ਪਾਕਿਸਤਾਨ ਦੀ ਅਸਲੀਅਤ ਹੈ ਜਿਹੜੀ ਦੁਨੀਆ ਭਰ ਦੇ ਸਾਹਮਣੇ ਆਈ ਹੈ।
ਹੂੰ ਹੂੰ ਬਿਲਕੁਲ। ਇੱਕ ਪਾਸੇ ਜਦੋਂ ਪਹਿਲਗਾਮ ਦੇ ਵਿੱਚ ਇਹ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਪਾਕਿਸਤਾਨ ਤੇ ਇਲਜ਼ਾਮ ਲੱਗਦੇ ਨੇ ਤਾਂ ਕਿਤੇ ਨਾ ਕਿਤੇ ਪਾਕਿਸਤਾਨ ਮੁੱਕਰਦਾ ਵੀ ਨਜ਼ਰ ਆਇਆ ਸੀ। ਪਰ ਜਦੋਂ ਹਮਲਾ ਹੋਇਆ, 9 ਥਾਵਾਂ ਦੇ ਉੱਤੇ ਅੱਤਵਾਦੀ ਢੇਰ ਕੀਤੇ ਗਏ, ਉਸ ਤੋਂ ਬਾਅਦ ਉਹ ਜਿਹੜਾ ਜੱਗ ਜ਼ਾਹਿਰ ਹੋ ਗਿਆ ਕਿ ਇਸ ਦੇ ਵਿੱਚ ਪਾਕਿਸਤਾਨ ਦਾ ਹੀ ਹੱਥ ਹੈ।
ਬਿਲਕੁਲ, ਕਿਉਂਕਿ ਇਹ ਇਕੱਲੇ ਭਾਰਤ ਨੂੰ ਤੇ ਪਤਾ ਹੀ ਹੈ ਕਿ ਪਾਕਿਸਤਾਨ ਲਗਾਤਾਰ ਅੱਤਵਾਦ ਨੂੰ ਸ਼ਹਿ ਦਿੰਦਾ ਹੈ, ਲਗਾਤਾਰ ਅੱਤਵਾਦ ਦੇ ਉੱਥੇ ਜਿਹੜੇ ਕੈਂਪ ਨੇ ਉਹਨਾਂ ਦੇ ਨੇੜੇ ਹੀ ਆਰਮੀ ਦੇ ਕੈਂਪ ਨੇ, ਸੋ ਲਗਾਤਾਰ ਉਹਨਾਂ ਨੂੰ ਸ਼ੈਲਟਰ ਕਰਦਾ ਹੈ।
ਹੂੰ ਹੂੰ
ਪਾਕਿਸਤਾਨ ਅੱਤਵਾਦੀਆਂ ਨੂੰ ਸ਼ੈਲਟਰ ਕਰਦਾ ਹੈ ਤੇ ਉਹਨਾਂ ਅੱਤਵਾਦੀਆਂ ਨੂੰ ਭਾਰਤ ਦੇ ਖਿਲਾਫ ਵਰਤਦਾ ਰਿਹਾ ਹੈ।
ਹੂੰ
ਭਾਵੇਂ ਉਹ ਭਾਰਤ ਦੇ ਖਿਲਾਫ ਕੋਈ ਵੀ ਹਮਲਾ ਹੋਵੇ, ਭਾਵੇਂ ਉਹ 2001 'ਚ ਜਿਹੜਾ ਸੰਸਦ ਤੇ ਹਮਲਾ ਹੋਵੇ, ਭਾਵੇਂ ਜਿਹੜਾ ਮੁੰਬਈ ਦੇ ਵਿੱਚ ਅਟੈਕ ਸੀਗਾ ਉਹ ਹੋਵੇ, ਸੋ ਜਿੰਨੇ ਵੀ ਹਮਲੇ ਹੋਏ ਨੇ ਉਹਨਾਂ ਦੇ ਵਿੱਚ ਪਾਕਿਸਤਾਨ ਦਾ ਹੱਥ ਹੈ ਜਿਹੜਾ ਉਹ ਰਿਹਾ। ਸੋ ਭਾਰਤ ਨੇ ਕਿਹਾ ਕਿ ਹੁਣ ਅਸੀਂ ਇੱਕ ਵੀ ਕਾਰਵਾਈ ਹੈ ਜਿਹੜੀ ਬਰਦਾਸ਼ਤ ਨਹੀਂ ਕਰਾਂਗੇ।
ਹੂੰ
ਇਹ ਨਹੀਂ ਹੈ ਕਿ ਜੇ ਤੁਸੀਂ ਹਮਲਾ ਕਰ ਦੋਗੇ ਤੇ ਅਸੀਂ ਚੁੱਪ ਬੈਠਾਂਗੇ, ਅਸੀਂ ਤੁਹਾਡੀ ਕੰਟਰੀ ਜਾ ਕੇ ਤੁਹਾਡੇ ਘਰ 'ਚ ਆ ਕੇ ਮਾਰਾਂਗੇ।
ਹੂੰ ਹੂੰ ਬਿਲਕੁਲ ਕੀਤਾ ਵੀ ਹੈ।
ਇਹ ਭਾਰਤ ਨੇ ਕਿਹਾ ਸੀ ਕਿ ਇਹ ਹੁਣ ਆਧੁਨਿਕ ਭਾਰਤ ਹੈ, ਨਵੇਂ ਯੁੱਗ ਦਾ ਭਾਰਤ ਹੈ, ਇਹ ਘਰ 'ਚ ਆ ਕੇ ਮਾਰੇਗਾ ਔਰ ਘਰ 'ਚ ਜਾ ਕੇ ਭਾਰਤ ਨੇ ਸਾਡੇ ਜਵਾਨਾਂ ਨੇ ਮਾਰੇ ਵੀ।
ਹੂੰ ਹੂੰ
ਸੋ ਸਾਨੂੰ ਦੇਸ਼ ਦੀ, ਸਾਡੇ ਦੀ ਆਰਮੀ ਤੇ ਪੂਰਾ ਦੇਸ਼ ਹੈ ਜਿਹੜਾ ਆਰਮੀ ਦੇ ਨਾਲ ਖੜ੍ਹਾ ਹੈ ਔਰ ਸਾਨੂੰ ਸਾਡੇ ਦੇਸ਼ ਦੀ ਆਰਮੀ ਤੇ ਮਾਣ ਵੀ ਹੈ। ਸੋ ਜਿਸ ਤਰੀਕੇ ਆਰਮੀ ਨੇ ਕੰਮ ਕੀਤਾ ਔਰ ਜਿਸ ਤਰੀਕੇ ਪਾਕਿਸਤਾਨ ਦੇ ਹਰੇਕ ਹਮਲੇ ਨੂੰ ਨਾਕਾਮ ਕੀਤਾ, ਉਹ ਵਾਕਈ ਕਾਬਲੇ ਤਾਰੀਫ ਹੈ ਸਾਡੇ ਨੌਜਵਾਨਾਂ ਲਈ, ਸਾਡੇ ਜਿਹੜੇ ਫੌਜ ਦੇ ਜਵਾਨ ਨੇ ਉਹਨਾਂ ਦੀ ਕਾਬਲੇ ਤਾਰੀਫ ਹੈ ਕਿ ਉਹਨਾਂ ਨੇ ਇੱਕ ਵੀ ਹਮਲਾ ਜਿਹੜਾ ਭਾਰਤ ਤੇ ਨਹੀਂ ਹੋਣ ਦਿੱਤਾ।
ਹੂੰ ਹੂੰ
ਪਰ ਮੈਂ ਇੱਕ ਗੱਲ ਹੋਰ ਕਹਿ ਦਿੰਦਾ ਕਿ ਜਦੋਂ ਵੀ ਜੰਗ ਲੱਗਦੀ ਹੈ ਉਦੋਂ ਨੁਕਸਾਨ ਹੁੰਦਾ ਬਾਰਡਰ ਸਟੇਟਾਂ ਦਾ, ਖਾਸ ਕਰਕੇ ਪੰਜਾਬ ਬਾਰਡਰ ਸਟੇਟ ਹੈ, ਜੰਮੂ ਤੋਂ ਲੈ ਕੇ ਆਪਣਾ ਜੰਮੂ ਕਸ਼ਮੀਰ ਹੋ ਗਿਆ, ਪੰਜਾਬ ਹੋ ਗਿਆ, ਫਿਰ ਨਾਲ ਰਾਜਸਥਾਨ ਹੋ ਗਿਆ, ਗੁਜਰਾਤ ਤੱਕ ਇਹ ਬਾਰਡਰ ਸਟੇਟਾਂ ਨੇ।
ਬਿਲਕੁਲ ਬਿਲਕੁਲ। ਗੁਜਰਾਤ।
ਪਰ ਇਸ ਜੰਗ ਦੇ ਵਿੱਚ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਉਹ ਮੰਨ ਲਓ ਜੰਮੂ ਦਾ ਹੋਇਆ, ਜੰਮੂ ਏਰੀਏ 'ਚ ਹੋਇਆ। ਉੱਥੇ ਇੱਕ ADC ਦੀ ਵੀ ਮੌਤ ਹੋ ਗਈ ਹੈ ਪਾਕਿਸਤਾਨ ਵੱਲੋਂ ਜਿਹੜੀ ਗੋਲੀਬਾਰੀ ਹੋਈ ਹੈ ਉਹਦੇ 'ਚ ਇੱਕ ADC ਦੀ ਵੀ ਮੌਤ ਹੋ ਗਈ ਹੈ, ਇੱਕ ਸਾਡਾ ਜਵਾਨ ਅੱਜ ਫੇਰ ਸ਼ਹੀਦ ਹੋ ਗਿਆ।
ਹੂੰ ਹੂੰ
ਸੋ ਉਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਡਰੋਨ ਡੇਗੇ ਗਏ ਔਰ ਪੰਜਾਬੀਆਂ ਦਾ ਜਾਂ ਸਾਡੇ ਫੌਜ ਦੇ ਜਵਾਨਾਂ ਦਾ ਮਨੋਬਲ ਤੋੜਨ ਵਾਸਤੇ ਜਾਂ ਆਪਸ ਦੇ ਵਿੱਚ ਭਰਾ ਮਾਰੂ ਜੰਗ ਕਰਾਉਣ ਵਾਸਤੇ ਪਾਕਿਸਤਾਨ ਨੇ ਬੜੇ ਹੱਥਕੰਡੇ ਵਰਤੇ ਆ, ਅਫਵਾਹਾਂ ਫੈਲਾਈਆਂ ਨੇ।
ਹੂੰ
ਅਫਵਾਹਾਂ ਕੀ ਫੈਲਾਈਆਂ ਨੇ? ਪਾਕਿਸਤਾਨ ਦੇ ਫੌਜ ਦੇ ਅਧਿਕਾਰੀ ਪ੍ਰੈਸ ਕਾਨਫਰੰਸ ਕਰਕੇ ਇਹ ਕਹਿੰਦੇ ਨੇ ਕਿ ਅਸੀਂ ਪੰਜਾਬ ਤੇ ਕੋਈ ਹਮਲਾ ਨਹੀਂ ਕੀਤਾ, ਭਾਰਤ ਨੇ ਪੰਜਾਬ ਤੇ ਹਮਲੇ ਕੀਤੇ ਨੇ, ਚੜ੍ਹਦੇ ਪੰਜਾਬ ਤੇ, ਯਾਨੀ ਕਿ ਭਾਰਤ ਦੇ ਪੰਜਾਬ ਤੇ ਵੀ ਭਾਰਤ ਨੇ ਹਮਲੇ ਕੀਤੇ ਨੇ ਤੇ ਦੋਸ਼ ਪਾਕਿਸਤਾਨ ਦੇ ਸਿਰ ਮੜ੍ਹ ਰਹੇ ਨੇ।
ਹੂੰ
ਸੋ ਇਸ ਤਰ੍ਹਾਂ ਦਾ ਕੂੜ ਪ੍ਰਚਾਰ ਹੈ ਜਿਹੜਾ ਪਾਕਿਸਤਾਨ ਵੱਲੋਂ ਕੀਤਾ ਗਿਆ ਤਾਂ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹ ਆਪਣੇ ਹੀ ਦੇਸ਼ ਦੇ ਖਿਲਾਫ ਹੋ ਜਾਣ।
ਹੂੰ
ਪਰ ਪੰਜਾਬੀਆਂ ਨੂੰ ਪਤਾ ਹੈ ਵੀ ਇਹ ਸਾਰੀਆਂ ਪਾਕਿਸਤਾਨ ਦੀਆਂ ਚਾਲਾਂ ਨੇ।
ਬਿਲਕੁਲ।
ਜਦੋਂ ਉਹ ਚਾਲ ਨਹੀਂ ਉਹਨਾਂ ਦੀ ਕਾਰਗਰ ਹੋਈ, ਉਹਨਾਂ ਨੇ ਇੱਕ ਨਵੀਂ ਚਾਲ ਚੱਲੀ।
ਹੂੰ
ਨਵੀਂ ਚਾਲ ਇਹ ਚੱਲੀ ਕਿ ਪਾਕਿਸਤਾਨ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਭੂਮੀ ਹੈ।
ਹੂੰ
ਸੋ ਉਹਨਾਂ ਨੇ ਕਿਹਾ ਕਿ ਸ਼੍ਰੀ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਤੇ ਡਰੋਨ ਦੇ ਨਾਲ ਭਾਰਤ ਵੱਲੋਂ ਹਮਲਾ ਕੀਤਾ ਗਿਆ।
ਹੂੰ
ਭਾਰਤ ਨੇ ਇਸ ਬਾਬਤ ਪ੍ਰੈਸ ਕਾਨਫਰੰਸ ਕੀਤੀ ਤੇ ਕਲੀਅਰ ਕੀਤਾ ਕਿ ਅਸੀਂ ਕਿਸੇ ਵੀ ਗੁਰਦੁਆਰਾ ਸਾਹਿਬ ਤੇ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਹਮਲਾ ਨਹੀਂ ਕੀਤਾ, ਅਸੀਂ ਸਿਰਫ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਹੈ।
ਹੂੰ ਹੂੰ
ਸੋ ਇਹ ਪਾਕਿਸਤਾਨ ਹੈ ਜਿਹੜਾ ਇਸ ਬਾਬਤ ਲਗਾਤਾਰ ਝੂਠ ਬੋਲ ਰਿਹਾ। ਸੋ ਪਾਕਿਸਤਾਨ ਨੂੰ ਇਹ ਸੀਗਾ ਕਿ ਸ਼ਾਇਦ ਜਿਹੜਾ ਭਾਰਤ ਹੈ ਸਾਡੀ ਜੰਗ ਤੋਂ ਡਰ ਜਾਏਗਾ, ਅਸੀਂ ਇਸ ਤਰ੍ਹਾਂ ਡਰੋਨ ਡੇਗਾਂਗੇ ਵੱਖ-ਵੱਖ ਥਾਵਾਂ ਤੇ, ਔਰ ਇਹ ਕਾਰਵਾਈ ਹੈ ਜਿਹੜੀ ਜ਼ਿਆਦਾਤਰ ਰਾਤ ਨੂੰ ਹੁੰਦੀ ਸੀ।
ਹੂੰ ਹੂੰ
ਪਰ ਇਸ ਵਾਰ ਪਾਕਿਸਤਾਨ ਨੂੰ ਪਤਾ ਲੱਗ ਗਿਆ ਹੈ ਕਿ ਭਾਰਤ ਦੇ ਨਾਲ ਪੰਗਾ ਲੈਣਾ ਹੁਣ ਸੌਖਾ ਨਹੀਂ, ਜੇ ਜੰਗ ਲੰਮੀ ਚੱਲਦੀ ਹੈ ਤਾਂ ਸਾਡਾ ਦਿਵਾਲੀਆ ਨਿਕਲ ਜਾਏਗਾ ਇੱਥੇ ਪਾਕਿਸਤਾਨ ਦਾ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਇੱਕ ਜਿਸ ਤਰੀਕੇ ਦੇ ਨਾਲ ਲੜਾਈ ਦੇ ਆਸਾਰ ਬਣੇ, ਤਣਾਅ ਵਧਿਆ, ਪਾਕਿਸਤਾਨ ਪਹਿਲਾਂ ਵੀ ਬਲੂਚਿਸਤਾਨ ਦੇ ਵੱਲੋਂ ਵੀ ਜਿਹੜਾ ਘਿਰਿਆ ਹੋਇਆ ਨਜ਼ਰ ਆ ਰਿਹਾ ਸੀ। ਹੁਣ ਤੁਹਾਨੂੰ ਲੱਗਦਾ ਕਿ ਪਾਕਿਸਤਾਨ ਨੂੰ ਜਿਹੜਾ ਸਮਝ ਜਾਣਾ ਚਾਹੀਦਾ ਵੀ ਜੇਕਰ ਮੁੜ ਤੋਂ ਕੋਈ ਕਾਰਵਾਈ ਕੀਤੀ ਤਾਂ ਰਹਿਣਾ ਕੱਖ ਨਹੀਂ?
ਬਿਲਕੁਲ, ਪਾਕਿਸਤਾਨ ਨੇ ਇਹ ਵੀ ਦੋਸ਼ ਲਾਏ ਕਿ ਬਲੋਚਿਸਤਾਨ ਵਾਲੇ ਪਾਸੇ ਵੀ ਘਿਰਿਆ ਹੋਇਆ, ਵੀ ਉਧਰ ਵੀ ਭਾਰਤ ਵੱਲੋਂ ਜਿਹੜੇ ਮਿਜ਼ਾਈਲ ਹਮਲੇ ਕੀਤੇ ਗਏ, ਜਦਕਿ ਭਾਰਤ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਹਮਲਾ ਨਹੀਂ ਕੀਤਾ ਗਿਆ, ਹਮਲੇ ਸਿਰਫ ਪਾਕਿਸਤਾਨ ਤੇ ਕੀਤੇ ਗਏ, ਉਹ ਇਹ ਸਾਰੀ ਦੁਨੀਆ ਨੂੰ ਪਤਾ ਹੈ।
ਹੂੰ ਹੂੰ
ਸੋ ਪਾਕਿਸਤਾਨ ਇਸ ਵੇਲੇ ਜੇ ਆਪਾਂ ਵਿੱਤੀ ਤੌਰ ਤੇ ਕਹੀਏ ਉਹ ਵੀ ਟੁੱਟਿਆ ਹੋਇਆ ਹੈ, ਭੁੱਖਮਰੀ ਉੱਥੇ ਫੈਲ ਰਹੀ ਹੈ।
ਬਿਲਕੁਲ। ਹੂੰ
ਆ 2-3 ਦਿਨ ਹਮਲੇ ਹੋਏ ਆ ਭਾਰਤ ਵੱਲੋਂ ਪਾਕਿਸਤਾਨ ਤੇ, ਇੰਨੇ 'ਚ ਹੀ ਉਹਦੀ ਚੀਕ ਨਿਕਲ ਗਈ, ਇੰਨੇ ਵਿੱਚ ਹੀ ਉਹਨੂੰ ਪੈਸੇ ਮੰਗਣੇ ਪੈ ਗਏ, ਵੱਖ-ਵੱਖ ਦੇਸ਼ਾਂ ਤੋਂ ਮਦਦ ਮੰਗਣੀ ਪੈ ਗਈ।
ਹੂੰ ਹੂੰ ਬਿਲਕੁਲ।
ਸੋ ਇਸ ਕਰਕੇ ਪਾਕਿਸਤਾਨ ਦੇ ਕੋਲ ਲੜਨ ਵਾਸਤੇ, ਜਿਵੇਂ ਆਪ ਪੰਜਾਬੀ 'ਚ ਕਹਿੰਦੇ ਆ ਨਾ ਕਿ ਇਹਦੀ ਲੱਤਾਂ 'ਚ ਜਾਨ ਨਹੀਂ, ਸੋ ਪਾਕਿਸਤਾਨ ਦੀਆਂ ਲੱਤਾਂ 'ਚ ਜਾਨ ਨਹੀਂ ਹੈ ਲੜਨ ਦੀ।
ਹੂੰ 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 ਬਿਲਕੁਲ। ਅੱਛਾ ਸਰ, ਅੱਜ ਇੱਕ ਮੁੜ ਤੋਂ DGMO ਦੀ ਮੀਟਿੰਗ ਹੋਣੀ ਹੈ, ਕੀ ਅਸਾਰ ਲੱਗਦੇ ਨੇ ਇਸ ਮੀਟਿੰਗ ਦੇ? ਕੀ ਉਸ ਤੋਂ ਬਾਅਦ ਜਿਸ ਤਰੀਕੇ ਦੀ ਹੁਣ ਸਹਿਮਤੀ ਬਣੀ ਹੈ, ਸਹਿਮਤੀ ਬਣੀ ਰਹੂਗੀ? ਕੋਈ ਰਾਹਤ ਵਾਲੀ ਖਬਰ ਆਉਣ ਵਾਲੇ ਦਿਨਾਂ ਵਾਸਤੇ ਬਣ ਸਕਦੀ ਹੈ?
ਬਿਲਕੁਲ, ਮੇਰਾ ਖਿਆਲ ਹੈ ਕਿ ਜਿਹੜੀ ਹੁਣ ਅੱਜ ਯੁੱਧ ਨੂੰ ਵਿਰਾਮ ਦਿੱਤਾ ਗਿਆ, ਜੰਗਬੰਦੀ ਲਈ ਸਹਿਮਤੀ ਦੋਵਾਂ ਸਰਕਾਰਾਂ ਵੱਲੋਂ, ਦੋਵਾਂ ਦੇਸ਼ਾਂ ਵੱਲੋਂ ਦਿੱਤੀ ਗਈ ਹੈ, ਉਸ ਤੋਂ ਬਾਅਦ ਹੈ ਕੋਈ ਵੀ ਦੇਸ਼ ਹੈ ਇੱਕ ਦੂਜੇ ਦੇ ਖਿਲਾਫ ਕਾਰਵਾਈ ਤਾਂ ਨਹੀਂ ਕਰੇਗਾ।
ਹੂੰ ਹੂੰ
ਔਰ ਜਿਹੜੀਆਂ ਡਿਟੇਲ ਦੇ ਵਿੱਚ ਗੱਲਾਂ ਨੇ ਕਿ ਤੁਸੀਂ ਆਹ ਨਹੀਂ ਕਰਨਾ, ਅਸੀਂ ਆਹ ਨਹੀਂ ਕਰਨਾ, ਉਹ ਜਿਹੜੀ ਸਹਿਮਤੀ ਹੈ ਉਹ 12 ਤਰੀਕ ਨੂੰ ਜਿਹੜੀ 12 ਵਜੇ ਮੀਟਿੰਗ ਹੈ ਦੋਵਾਂ ਦੇਸ਼ਾਂ ਦੇ ਅਧਿਕਾਰੀਆਂ ਦੇ ਵਿਚਕਾਰ, ਉਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਤੈਅ ਹੋਣਗੀਆਂ।
ਹੂੰ ਹੂੰ ਅੱਛਾ, ਇੱਕ ਜਦੋਂ ਪਹਿਲਗਾਮ ਦਾ ਹਮਲਾ ਹੁੰਦਾ ਉਸ ਤੋਂ ਪਹਿਲਾ ਐਕਸ਼ਨ ਜਿਹੜਾ ਆ ਭਾਰਤ ਸਰਕਾਰ ਦਾ ਇਹ ਰਿਹਾ ਕਿ ਸਿੰਧ ਦਾ ਜਿਹੜਾ ਪਾਣੀ ਹੈ ਉਹਨੂੰ ਰੋਕ ਦਿੱਤਾ ਗਿਆ ਸੀ। ਹੁਣ ਸਹਿਮਤੀ ਬਣੀ ਹੈ, ਲੱਗਦਾ ਕਿ ਸਿੰਧ ਦਾ ਪਾਣੀ ਵੀ ਜਿਹੜਾ ਛੱਡਿਆ ਜਾ ਸਕਦਾ ਹੈ?
ਭਾਰਤ ਵੱਲੋਂ ਬਿਲਕੁਲ ਕਲੀਅਰ ਕੀਤਾ ਗਿਆ ਹੈ ਕਿ ਅਸੀਂ ਜਿਹੜੀ ਸਿੰਧੂ ਜਲ ਸੰਧੀ ਹੈ ਉਹਦੇ ਤੇ ਅਸੀਂ ਮੁੜ ਤੋਂ ਵਿਚਾਰ ਕਰਾਂਗੇ, ਕਿਉਂਕਿ ਸਿੰਧੂ ਜਲ ਸੰਧੀ ਹੈ ਜਿਹੜੀ ਉਹ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ, ਪਾਕਿਸਤਾਨ ਨੂੰ ਪਾਣੀ ਜਾ ਰਿਹਾ।
ਹੂੰ ਹੂੰ
ਪਾਕਿਸਤਾਨ ਨੇ ਇੱਕ ਸਮੇਂ ਇਹ ਵੀ ਮੰਨਿਆ ਸੀ ਕਿ ਅਸੀਂ ਇਸ ਪਾਣੀ ਦੇ ਬਦਲੇ ਰਾਇਲਟੀ ਦੇਵਾਂਗੇ, ਇਸ ਪਾਣੀ ਦੇ ਬਦਲੇ ਅਸੀਂ ਪੈਸਾ ਦੇਵਾਂਗੇ, ਜਦ ਕਿ ਉਹ ਮੁੜ ਕੇ ਮੁੱਕਰ ਗਏ।
ਹੂੰ
ਜਿਹੜੀ ਸ਼ਿਮਲਾ ਸੰਧੀ ਹੋਈ ਸੀ ਉਹਦੇ ਵਿੱਚ ਇਹੋ ਹੀ ਗੱਲ ਕੀਤੀ ਗਈ ਸੀ, ਮੁੜ ਕੇ ਪਾਕਿਸਤਾਨ ਮੁੱਕਰ ਗਿਆ। ਹੁਣ ਭਾਰਤ ਨੇ ਕਿਹਾ ਕਿ ਇਸ ਜੰਗਬੰਦੀ ਨੂੰ ਇਹ ਨਾ ਸਮਝਿਆ ਜਾਵੇ ਕਿ ਅਸੀਂ ਪਾਣੀ ਛੱਡਾਂਗੇ, ਉਹਦੇ ਤੇ ਅਸੀਂ ਮੁੜ ਕੇ ਨਜ਼ਰਸਾਨੀ ਕਰਾਂਗੇ।
ਹੂੰ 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 ਬਿਲਕੁਲ। ਅੱਛਾ, ਇਸ ਵਾਰ ਪੰਜਾਬ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ? ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਕੀਤੀਆਂ ਗਈਆਂ, ਮੰਤਰੀਆਂ ਦੀਆਂ ਸਰਹੱਦਾਂ ਦੇ ਵਿੱਚ ਡਿਊਟੀਆਂ ਲਗਾ ਦਿੱਤੀਆਂ ਗਈਆਂ ਤੇ ਅੱਜ ਕੁਲਦੀਪ ਧਾਲੀਵਾਲ, ਬਲਬੀਰ ਸਿੰਘ ETO, ਉਹ ਸਾਰੇ ਸਰਹੱਦੀ ਇਲਾਕਿਆਂ ਦੇ ਵਿੱਚ ਦੇਖੇ ਗਏ। ਇਸ ਵਾਰ ਪੰਜਾਬ ਸਰਕਾਰ ਦਾ ਰੋਲ ਕਿਵੇਂ ਦਾ ਰਿਹਾ?
ਦੇਖੋ, ਪੰਜਾਬ 'ਚ ਕੋਈ ਵੀ ਸਰਕਾਰ ਰਹੀ ਹੋਵੇ, ਜਦੋਂ ਦੇਸ਼ 'ਤੇ ਬਿਪਤਾ ਪੈਂਦੀ ਹੈ, ਹਰੇਕ ਸੂਬੇ ਦੀ ਸਰਕਾਰ ਹੈ ਜਿਹੜੀ ਖੁੱਲ੍ਹ ਕੇ ਅੱਗੇ ਆਉਂਦੀ ਹੈ ਆਪਣੇ ਨਾਗਰਿਕਾਂ ਵਾਸਤੇ।
ਹੂੰ ਹੂੰ ਬਿਲਕੁਲ।
ਔਰ ਇਸ ਬਿਪਤਾ ਦੇ ਵਿੱਚ ਵੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਇਹ ਆਪਣੇ ਨਾਗਰਿਕਾਂ ਨੂੰ ਤਾਂ ਕਿਹਾ ਸੀ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਡਰਨ ਦੀ ਲੋੜ ਨਹੀਂ, ਪੰਜਾਬ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ।
ਹੂੰ
ਔਰ ਦੂਜਾ ਉਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਦੇਸ਼ ਦੇ ਨਾਲ ਖੜ੍ਹੀ ਹੈ।
ਹੂੰ
ਔਰ ਈਵਨ ਪੰਜਾਬ ਦੇ ਵਿੱਚ ਜਿਹੜੇ ਜੰਮੂ ਕਸ਼ਮੀਰ ਤੋਂ ਵੀ ਜ਼ਖਮੀ ਹੋਏ, ਪਾਕਿਸਤਾਨ ਦੇ ਹਮਲੇ ਜਿਹੜੇ ਜ਼ਖਮੀ ਹੋਏ ਆ ਰਹੇ ਨੇ, ਅੰਮ੍ਰਿਤਸਰ ਦੇ ਹਸਪਤਾਲ ਦਾਖਲ ਹੈ ਕੋਈ ਕਿਤੇ, ਉਹਨਾਂ ਨੇ ਕਿਹਾ ਕਿ ਉਹਦਾ ਜਿਹੜਾ ਬਿੱਲ ਆ ਉਹ ਪੰਜਾਬ ਸਰਕਾਰ ਪੇ ਕਰੇਗੀ, ਉਹਦਾ ਜਿਹੜਾ ਖਰਚਾ ਪੰਜਾਬ ਸਰਕਾਰ ਚੁੱਕੇਗੀ।
ਹਾਂ ਬਿਲਕੁਲ। ਹੂੰ
ਸੋ ਇਸ ਕਰਕੇ ਪੰਜਾਬ ਸਰਕਾਰ ਖੁੱਲ੍ਹ ਕੇ ਸਾਹਮਣੇ ਆਈ ਆ ਔਰ ਸਾਰੇ DC, SSP ਲਗਾਤਾਰ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਸਤਰਕ ਸੀਗੇ। ਅਸੀਂ ਲੋਕ ਤਾਂ ਜਿਹੜੇ ਸਾਰੇ ਸੌਂ ਜਾਂਦੇ ਸੀ, ਪਰ ਜਿੰਨੇ ਵੀ ਪੁਲਿਸ ਮੁਖੀ ਨੇ, ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਉਹ ਸਿਵਲ ਦੇ ਨੇ ਚਾਹੇ ਪੁਲਿਸ ਦੇ ਨੇ, ਉਹ ਸਾਰੀ ਰਾਤ ਜਾਗਦੇ ਸੀ ਤਾਂ ਕਿ ਅਸੀਂ ਸੌਂ ਸਕੀਏ।
ਹੂੰ
ਸੋ ਇਸ ਕਰਕੇ ਲੋਕਾਂ ਨੂੰ ਜਿਵੇਂ ਬਹੁਤ ਸਾਰੇ ਲੋਕ ਪ੍ਰਸ਼ਾਸਨ ਤੋਂ ਔਖੇ ਹੁੰਦੇ ਆ, ਬਹੁਤ ਸਾਰੇ ਲੋਕ ਪੁਲਿਸ ਦੇ ਖਿਲਾਫ ਹੁੰਦੇ ਆ, ਪਰ ਉਹਨਾਂ ਨੂੰ ਪਤਾ ਲੱਗਿਆ ਕਿ ਕਿਸ ਤਰੀਕੇ ਪੁਲਿਸ ਕੰਮ ਕਰਦੀ ਹੈ। ਮਿਸਾਲ ਦੇ ਤੌਰ ਤੇ ਬੀਤੀ ਰਾਤ ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਰਾਤ ਪਾਕਿਸਤਾਨ ਵੱਲੋਂ ਹਮਲਾ ਹੋਇਆ। ਉੱਥੇ ਮਤਲਬ ਇੱਕ ਡਰੋਨ ਨਾਲ ਹਮਲਾ ਹੋਇਆ। ਹੋਇਆ ਇਸ ਤਰ੍ਹਾਂ ਕਿ ਉਸ ਘਰ ਦੀ ਲਾਈਟ ਜਗਦੀ ਸੀ, ਜੋ ਉੱਥੋਂ ਦੇ ਲੋਕ ਦੱਸਦੇ ਆ, ਉਸੇ ਘਰ ਤੇ ਜਿੱਥੇ ਲਾਈਟ ਜਗਦੀ ਹੈ ਉੱਥੇ ਉਹ ਡਰੋਨ ਡਿੱਗਦਾ। ਡਰੋਨ ਡਿੱਗਣ ਦੇ ਨਾਲ ਘਰ 'ਚ ਅੱਗ ਲੱਗ ਜਾਂਦੀ ਹੈ। ਘਰ 'ਚ ਖੜੀ ਇੱਕ ਕਾਰ ਸੀ, ਉਹ ਵੀ ਫੁੱਕ ਜਾਂਦੀ ਹੈ। ਘਰ ਦੇ ਤਿੰਨ ਜੀ, ਇੱਕ ਔਰਤ ਸਮੇਤ ਤਿੰਨ ਜੀ ਬੁਰੀ ਤਰ੍ਹਾਂ ਝੁਲਸ ਜਾਂਦੇ ਨੇ।
ਝੁਲਸ ਗਏ।
ਜਦੋਂ ਇਸ ਗੱਲ ਦਾ ਪਤਾ ਲੱਗਦਾ ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ। ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਉਹ ਹਸਪਤਾਲ 'ਚ ਵੀ ਮਰੀਜ਼ਾਂ ਦੇ ਨਾਲ ਜਾਂਦੇ ਨੇ। ਸੋ ਉੱਥੇ ਪਲ ਪਲ ਦਾ ਜਿਹੜਾ ਹਾਲ ਚਾਲ, ਕਿਉਂਕਿ ਜਦੋਂ ਕਾਰਵਾਈ ਕੋਈ ਹੋ ਗਈ, ਕਿਸੇ ਤੇ ਅਟੈਕ ਹੋ ਗਿਆ, ਤਾਂ ਪੁਲਿਸ ਜਾਂ ਸਿਵਲ ਪ੍ਰਸ਼ਾਸਨ ਇਹੀ ਕਰ ਸਕਦਾ ਨਾ ਕਿ ਉਹਨਾਂ ਨੂੰ ਮੁੱਢਲੀਆਂ ਸਹੂਲਤਾਂ ਦਿੱਤੀਆਂ ਜਾਣ। ਸੋ ਉਹਨਾਂ ਨੇ ਮੁੱਢਲੀਆਂ ਸਹੂਲਤਾਂ ਵੀ ਦਵਾਈਆਂ ਔਰ ਲੋਕਾਂ ਨੂੰ ਉੱਥੇ ਲੋਕਾਂ ਨੂੰ ਰਿਕੁਐਸਟ ਵੀ ਕੀਤੀ ਕਿ ਤੁਸੀਂ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰੋ ਔਰ ਜੋ ਪ੍ਰਸ਼ਾਸਨ ਹਦਾਇਤਾਂ ਦਿੰਦਾ ਉਹਦੀ ਇੰਨ ਬਿੰਨ ਪਾਲਣਾ ਵੀ ਕਰੋ। ਠੀਕ ਇਸੇ ਤਰ੍ਹਾਂ ਜਿਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ 'ਚ ਹਮਲਾ ਹੋਇਆ, ਇਸੇ ਤਰ੍ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਕੋਲ ਖੇਤਾਂ ਦੇ ਵਿੱਚ ਮਿਜ਼ਾਈਲ ਡਿੱਗੀ ਹੈ ਜਾਂ ਕੋਈ ਹੋਰ ਚੀਜ਼ ਡਿੱਗੀ ਹੈ ਜਿਹਨੇ ਬਹੁਤ ਵੱਡਾ ਧਰਤੀ ਦੇ ਵਿੱਚ ਟੋਆ ਪੱਟ ਦਿੱਤਾ। ਉਹ 40 ਫੁੱਟ ਚੌੜਾ ਤੇ ਕਹਿੰਦੇ 15-16 ਫੁੱਟ ਡੂੰਘਾ ਜਿਹੜਾ ਟੋਆ ਉਹਨੇ ਪੱਟ ਦਿੱਤਾ ਸੀ। ਸੋ ਉਹਦੇ ਨਾਲ ਵੀ ਜਿਹੜਾ ਉਸ ਇਲਾਕੇ ਦੇ ਲੋਕਾਂ ਦੇ ਵਿੱਚ ਸਹਿਮ ਹੈ। ਔਰ ਮੇਰੀ ਗੱਲ ਹੋਈ ਸੀ ਗੁਰਦਾਸਪੁਰ, ਉੱਥੇ ਲੋਕ ਦੱਸਦੇ ਨੇ ਕਿ ਪਠਾਨਕੋਟ ਗੁਰਦਾਸਪੁਰ ਕਿ ਧਮਾਕੇ ਇੰਨੇ ਹੋਏ ਕਿਉਂਕਿ ਅੱਜ ਹਰ ਘਰ ਦੇ ਵਿੱਚ ਖਿੜਕੀਆਂ ਦੇ ਵਿੱਚ ਸ਼ੀਸ਼ੇ ਲੱਗੇ ਹੋਏ ਨੇ। ਪੁਰਾਣੇ ਜ਼ਮਾਨਿਆਂ ਦੇ ਵਿੱਚ ਲੱਕੜ ਦੀਆਂ ਖਿੜਕੀਆਂ ਹੁੰਦੀਆਂ ਸੀ ਜਾਂ ਜਾਲੀਆਂ ਹੁੰਦੀਆਂ ਸੀ, ਹੁਣ ਸ਼ੀਸ਼ੇ ਲੱਗੇ ਹੋਏ ਨੇ। ਸੋ ਉਹਨਾਂ ਨੇ ਕਿਹਾ ਕਿ ਧਮਾਕੇ ਨਾਲ ਸਾਡੀਆਂ ਖਿੜਕੀਆਂ ਦੇ ਕਈਆਂ ਦੇ ਸ਼ੀਸ਼ੇ ਟੁੱਟੇ ਵੀ ਨੇ, ਕਈਆਂ ਦੇ ਹਿੱਲੇ ਵੀ ਨੇ। ਤੇ ਤੁਸੀਂ ਸੋਚ ਕੇ ਦੇਖੋ ਉਸ ਘਰ 'ਚ ਰਹਿੰਦੇ ਬੱਚਿਆਂ 'ਚ, ਆਮ ਲੋਕਾਂ 'ਚ ਕਿੰਨਾ ਸਹਿਮ ਹੋਏਗਾ ਜਦੋਂ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਬਾਰਡਰ ਏਰੀਏ 'ਚ ਜਿੰਨੇ ਵੀ ਪਿੰਡ ਨੇ। ਇੱਕ ਚੀਜ਼ ਹੋਰ ਡਿਸਕਸ ਕਰਨ ਵਾਲੀ ਉਹ ਇਹ ਹੈ ਕਿ ਸਿਵਲ ਡਿਫੈਂਸ ਵਲੰਟੀਅਰ ਬਣਨ ਵਾਸਤੇ ਚੰਡੀਗੜ੍ਹ ਦੇ ਵਿੱਚ ਵੱਡੀ ਗਿਣਤੀ 'ਚ ਨੌਜਵਾਨ ਪਹੁੰਚੇ ਅੱਜ। ਚੰਡੀਗੜ੍ਹ ਤੇ ਸੀਗੇ ਸੀਗੇ, ਨੇੜਲੇ ਸ਼ਹਿਰਾਂ ਤੋਂ, ਪਿੰਡਾਂ ਤੋਂ ਵੀ ਨੌਜਵਾਨ ਆਏ ਕਿ ਅਸੀਂ ਤਿਆਰ ਹਾਂ। ਸੋ ਚੰਡੀਗੜ੍ਹ ਪ੍ਰਸ਼ਾਸਨ ਨੇ ਕਿਹਾ ਕਿ ਸਾਨੂੰ ਚੰਡੀਗੜ੍ਹ ਦੇ ਲੋਕਲ ਨੌਜਵਾਨਾਂ ਦੀ ਲੋੜ ਹੈ ਜਿਨ੍ਹਾਂ ਨੂੰ ਅਸੀਂ ਟ੍ਰੇਨਿੰਗ ਦੇਣੀ ਹੈ, ਤੁਹਾਡੀਆਂ ਸੇਵਾਵਾਂ ਜੇ ਲੋੜ ਪਈ ਅਸੀਂ ਲਵਾਂਗੇ। ਸੋ ਇਸ ਤਰ੍ਹਾਂ ਜਦੋਂ ਦੇਸ਼ ਤੇ ਕੋਈ ਭੀੜ ਪੈਂਦੀ, ਵਿਪਤਾ ਪੈਂਦੀ ਹੈ, ਸਾਡੇ ਨੌਜਵਾਨ ਮੂਹਰੇ ਹੁੰਦੇ ਨੇ। ਔਰ ਸਭ ਤੋਂ ਮੰਦਭਾਗੀ ਗੱਲ ਇਹ ਵੀ ਹੈ ਕਿ ਇਸ ਦੌਰ ਦੇ ਵਿੱਚ ਜਿੰਨਾ ਤਣਾਅਪੂਰਨ ਮਾਹੌਲ ਸੀ, ਜਦੋਂ ਕੋਈ ਲੋਕ ਟੀਵੀ ਚੈਨਲ ਲਾ ਕੇ ਦੇਖਦੇ ਸੀ ਤਾਂ ਟੀਵੀ ਚੈਨਲ ਤੇ ਕੋਰਾ ਝੂਠ ਚੱਲ ਰਿਹਾ ਹੁੰਦਾ ਸੀ। ਕੋਈ ਐਂਕਰ ਦਾ ਇਹ ਕਹਿ ਰਿਹਾ ਹੁੰਦਾ ਸੀਗਾ ਕਿ ਭਾਰਤ ਹੁਣ ਪਾਕਿਸਤਾਨ ਦੇ ਵਿੱਚ ਦਾਖਲ ਹੋ ਗਿਆ ਜੀ, ਹੁਣ ਲਾਹੌਰ ਤੇ ਕਬਜ਼ਾ ਕਰ ਲਿਆ, ਹੁਣ ਕਰਾਚੀ ਤੇ ਕਬਜ਼ਾ ਕਰ ਲਿਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਇੱਕ ਟੀਵੀ ਚੈਨਲ ਦਿੰਦੇ ਸੀ। ਪੁਰਾਣੇ ਸਮਿਆਂ ਦੇ ਵਿੱਚ ਜਦੋਂ 65 ਜਾਂ 71 'ਚ ਜੰਗ ਲੱਗਦੀ ਸੀ ਤਾਂ ਪਿੰਡ ਦੇ ਵਿੱਚ ਕੋਈ ਇੱਕ ਅੱਧਾ ਰੇਡੀਓ ਹੁੰਦਾ ਸੀ, ਤਾਂ ਸਾਰਾ ਪਿੰਡ ਉਸ ਰੇਡੀਓ ਤੇ ਖਬਰਾਂ ਲਾ ਕੇ ਸੁਣਦਾ ਸੀ ਵੀ ਘੱਟੋ ਘੱਟ ਜਿਹੜੀਆਂ ਖਬਰਾਂ ਆਉਣਗੀਆਂ ਉਹ ਸੱਚੀਆਂ ਆਉਣਗੀਆਂ, ਜਿਹੜੀਆਂ ਇੱਧਰ ਉੱਧਰੋਂ ਗੱਲਾਂ ਨੇ ਉਹ ਅਫਵਾਹਾਂ ਨੇ।
ਬਿਲਕੁਲ। ਸੱਚੀਆਂ।
ਠੀਕ ਇਸੇ ਤਰ੍ਹਾਂ ਸੋਸ਼ਲ ਮੀਡੀਆ ਜਿਹੜਾ ਉਹ ਅਫਵਾਹਾਂ ਨਾਲ ਭਰਿਆ ਪਿਆ। ਨੈਸ਼ਨਲ ਟੀਵੀ ਕੋਈ ਲਾ ਕੇ ਦੇਖ ਲਓ, ਜਿੰਨੇ ਵੀ ਨੈਸ਼ਨਲ ਟੀਵੀ ਨੇ ਉੱਥੇ ਕੋਰਾ ਝੂਠ ਬੋਲ ਰਹੇ ਨੇ। ਹੁਣ ਇਹ ਹੋ ਗਿਆ ਜੀ, ਇਹ ਹੋ ਗਿਆ ਜੀ, ਮਿਜ਼ਾਈਲ ਨਾਲ ਹਮਲਾ ਹੋ ਗਿਆ, ਇੰਨੇ ਬੰਦੇ ਮਰ ਗਏ, ਇੰਨੇ ਏਰੀਏ 'ਚ ਨੁਕਸਾਨ ਹੋਇਆ।
ਬਿਲਕੁਲ।
ਉਹ ਇਹਨਾਂ ਨੂੰ ਪੁੱਛੇ ਕਿ ਮਿਜ਼ਾਈਲ ਦੇ ਨਾਲ ਜਿਹੜੀ ਭਾਰਤ ਨੇ ਛੱਡੀ ਹੈ, ਕੋਈ ਕੈਮਰੇ ਲੱਗੇ ਸੀ ਜਿਹੜਾ ਤੁਹਾਡੇ ਕੋਲ ਐਕਸੈਸ ਸੀ ਵੀ ਇੰਨੇ ਬੰਦੇ ਮਰ ਗਏ ਨੇ?
ਬਿਲਕੁਲ।
ਸੋ ਕੁੱਲ ਮਿਲਾ ਕੇ ਕੋਰਾ ਝੂਠ, ਔਰ ਇਹਨਾਂ ਟੀਵੀ ਚੈਨਲਾਂ ਤੇ ਜਿੰਨੀਆਂ ਅਫਵਾਹਾਂ ਜਾਂ ਝੂਠ ਫੈਲਾਇਆ ਗਿਆ ਉਹਦਾ ਸਪਸ਼ਟੀਕਰਨ ਦੇਣ ਵਾਸਤੇ ਮੁੜ ਕੇ ਭਾਰਤ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਆ ਕੇ ਪ੍ਰੈਸ ਕਾਨਫਰੰਸ ਕਰਨੀ ਪਈ। ਫਿਰ ਉਹ ਆਪਣਾ ਸਪਸ਼ਟੀਕਰਨ ਦਿੰਦੇ ਸੀ ਕਿ ਭਾਈ ਆਹ ਗੱਲ ਸੱਚੀ ਹੈ, ਆਹ ਖਬਰ ਝੂਠੀ ਹੈ, ਇਹ ਫੇਕ ਖਬਰ ਹੈ, ਇਹਦੇ ਤੇ ਯਕੀਨ ਨਾ ਕਰੋ। ਫਿਰ ਹਰ ਰੋਜ਼ ਭਾਰਤ ਸਰਕਾਰ ਵੱਲੋਂ ਕਿਸੇ ਨੁਮਾਇੰਦੇ ਵੱਲੋਂ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਕੇ ਪੂਰੇ ਦੇਸ਼ ਵਾਸੀਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਸੀ ਕਿ ਦੇਸ਼ ਦੇ ਆਹ ਹਾਲਾਤ ਨੇ।
ਸੋ ਅਸੀਂ ਇਹੀ ਚਾਹੁੰਦੇ ਹਾਂ ਕਿ ਮਾਹੌਲ ਜਿਹੜਾ ਆ ਉਹ ਸੁਖਾਵਾਂ ਬਣਿਆ ਰਵੇ, ਆਪਸੀ ਮੁਲਕਾਂ ਦੇ ਵਿੱਚ ਜਿਹੜੀ ਸਹਿਮਤੀ ਹੈ ਬਣੀ ਰਵੇ ਤੇ ਕੋਈ ਵੀ ਅਜਿਹੇ ਆਸਾਰ ਜਿਹੜੇ ਪੈਦਾ ਨਾ ਹੋਣ ਜਿਸ ਦੇ ਨਾਲ ਖਾਸ ਤੌਰ ਤੇ ਪੰਜਾਬ ਦਾ ਤੇ ਪੰਜਾਬ ਦੇ ਸਰਹੱਦੀ ਪਿੰਡਾਂ ਦਾ, ਉੱਥੋਂ ਦੇ ਰਹਿੰਦੇ ਲੋਕਾਂ ਦਾ ਨੁਕਸਾਨ ਹੋਵੇ। ਸੋ ਦੇਖਣਾ ਹੋਵੇਗਾ ਕਿ ਹੁਣ ਅੱਗੇ ਦੀ ਕਾਰਵਾਈ ਕਿਸ ਤਰੀਕੇ ਦੀ ਹੁੰਦੀ ਹੈ। ਅੱਜ ਇੱਕ ਖਾਸ ਮੀਟਿੰਗ ਹੈ, ਉਸ ਤੋਂ ਬਾਅਦ ਪਤਾ ਲੱਗ ਸਕੇਗਾ ਕਿ ਜੰਗਬੰਦੀ ਦੇ ਉੱਤੇ ਜੋ ਸਹਿਮਤੀ ਬਣੀ ਹੈ ਉਹ ਕਿੰਨੀ ਦੇਰ ਤੱਕ ਟਿਕੀ ਰਹਿੰਦੀ ਹੈ। ਫਿਲਹਾਲ ਵਾਸਤੇ ਇਜਾਜ਼ਤ ਚਾਹਾਂਗੇ, ਧੰਨਵਾਦ।